ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜੁਗ ਜੁਗ ਅਟਲ ਦੀਨ ਦੁਨੀਆ ਦੇ ਵਾਲੀ ਤਨ ਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਹੈ ਇਸ ਮਹਾਨ ਪਾਵਨ ਪ੍ਰਕਾਸ਼ ਪੁਰਬ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤ ਨੂੰ ਸਮੁੱਚੇ ਗੁਰੂ ਖਾਲਸਾ ਪੰਥ ਨੂੰ ਮੇਰੇ ਵੱਲੋਂ ਬਹੁਤ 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 ਵਧਾਈ ਇਹ ਉਹ ਪਾਵਨ ਦਿਹਾੜਾ ਹੈ ਜਦੋਂ ਤੰਤਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਰਾਮਸਰ ਸਾਹਿਬ ਦੇ ਸਥਾਨ ਦੇ ਉਤੇ ਭਾਈ ਗੁਰਦਾਸ ਜੀ ਨੂੰ ਲਖਾਰੀ ਲਾ ਕੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਪਿਰਤਰਬੀੜ ਨੂੰ ਤਿਆਰ ਕਰਵਾਇਆ ਤੇ ਭਾਦਰੂ ਸੂਦੀ 1661 ਨੂੰ ਪਹਿਲੀ ਵੇਰ ਸਤਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਵਿਖੇ ਪ੍ਰਕਾਸ਼ ਕੀਤਾ ਤੇ ਬਾਬਾ ਬੁੱਢਾ ਸਾਹਿਬ ਜੀ ਨੂੰ ਤਾਬਿਆ ਗ੍ਰੰਥੀ ਨਿਯੁਕਤ ਕੀਤਾ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਪਹਿਲਾ ਪ੍ਰਕਾਸ਼ਪੁਰਬ ਹੈ ਉੱਥੇ ਗ੍ਰੰਥੀ ਸਥਾਪਨਾ ਦਿਵਸ ਵੀ ਹੈ ਕਿਉਂਕਿ ਅੱਜ ਦੇ ਦਿਨੀਂ ਬਾਬਾ ਬੁੱਢਾ ਸਾਹਿਬ ਜੀ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਹਜ਼ੂਰ ਤਾਬੇ ਬੈਠੇ ਔਰ ਹੁਕਮਨਾਮਾ ਜਿਸ ਨੂੰ ਅਸੀਂ ਸਤਕਾਰ ਨਾਲ ਹੁਕਮਨਾਮਾ ਸਾਹਿਬ ਆਖਦੇ ਹਾਂ ਉਹ ਸਿੱਖ ਸੰਗਤ ਨੂੰ ਸੁਣਾਇਆ ਪੜ ਕੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਬਹੁਤ ਮਹਾਨ ਪਾਵਨ ਪਵਿੱਤਰ ਤੇ ਅੱਜ ਦੇ ਸਮੇਂ ਦੇ ਵਿੱਚ ਸੇਧ ਦੇਣ ਵਾਲੀ ਹੈ ਜਿੰਨਾ ਕੋਈ ਬਾਣੀ ਦੀ ਗਹਿਰਾਈ ਦੇ ਵਿੱਚ ਜਾਂਦਾ ਹੈ ਬਾਣੀ ਨੂੰ ਸਮਝਦਾ ਹੈ ਬਾਣੀ ਨੂੰ ਜਾਣਦਾ ਹੈ ਬਾਣੀ ਨਾਲ ਸਾਂਝ ਪਾਉਂਦਾ ਹੈ ਉਹ ਬਾਣੀ ਰੂਪ ਹੋ ਜਾਂਦਾ ਹੈ ਭਾਈ ਗੁਰਦਾਸ ਜੀ ਨੇ ਆਪਣੇ ਲਫ਼ਜ਼ਾਂ ਦੇ ਵਿੱਚ ਆਖਿਆ ਕਿ ਜੈਸੇ ਤੋਂ ਸਕਲ ਨੇ ਦਸ ਪੂਰਨ ਸਮੁੰਦਰ ਵਖਿਆ ਹੰਸ ਮਰਜੀਬ ਨੇ ਚੈ ਪ੍ਰਸਾਦ ਪਾਵਾਈ ਇਸੇ ਗੁਰਬਾਣੀ ਵਿਖੇ ਸਕਲ ਪਦਾਰਥ ਹੈ ਜੋਈ ਜੋਈ ਖੋਜੈ ਸੋਈ ਸੋਈ ਨਿਪਜਾਇ ਬਈ ਜਿਵੇਂ ਸਮੁੰਦਰ ਦੇ ਵਿੱਚ ਬਹੁਤ ਪਾਣੀ ਹੈ ਲੇਕਿਨ ਜਦੋਂ ਉਸ ਪਾਣੀ ਦੀਆਂ ਗਹਿਰਾਈਆਂ ਦੇ ਵਿੱਚ ਕੋਈ ਜਾਂਦਾ ਹੈ ਤੇ ਉਸ ਨੂੰ ਬੜੀਆਂ ਦੁਰਲਭ ਕੀਮਤੀ ਵਸਤੂਆਂ ਜੜੀਆਂ ਨੇ ਉਹ ਦੇਖਣ ਨੂੰ ਮਿਲਦੀਆਂ ਨੇ ਲੱਭਦੀਆਂ ਨੇ ਐਵੇਂ ਜਦੋਂ ਕੋਈ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਪਵਿੱਤਰ ਬਾਣੀ ਦਾ ਖੋਜੀ ਬਣਦਾ ਹੈ ਉਸ ਨੂੰ ਵਿਚਾਰਦਾ ਹੈ ਉਸ ਨੂੰ வாਚਦਾ ਹੈ ਉਹ ਜੀਵਨ ਦੇ ਵਿੱਚ ਸਫਲਤਾ ਬਲ ਵਧਦਾ ਹੈ ਬਾਦਮ ਵਿਬਾਦਾ ਤੋਂ ਉਪਰ ਉੱਠ ਕੇ ਵਿਕਾਰਾਂ ਤੋਂ ਉਪਰ ਉੱਠ ਕੇ ਉਹ ਪਰਮੇਸ਼ਵਰ ਦੇ ਨਾਲ ਆਪਣੀ ਗੂੜ ਸਾਂਝ ਪਾਉਂਦਾ ਹੈ ਖੋਜੀ ਉਪਜੈਵਾਦੀ ਬਿੰਸ ਹੈ ਜਿਹੜਾ ਖੋਜ ਕਰਦਾ ਹੈ ਜਿਹੜਾ ਭਾਲ ਕਰਦਾ ਹੈ ਉਹ ਉਪਜ ਜਾਂਦਾ ਹੈ ਔਰ ਜੋ ਵਿਵਾਦ ਕਰਦਾ ਹੈ ਉਹ ਬਿੰਸ ਜਾਂਦਾ ਹੈ ਧੰਨ ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ ਦਾ ਬਾਣੀ ਦਾ ਮਹਾਨ ਫਲਸਫਾ ਸਾਨੂੰ ਸੁਚੱਜੀ ਜੀਵਨ ਜਾਂਚ ਜਿਉਣ ਦੀ ਸਿੱਖਿਆ ਦਿੰਦਾ ਔਰ ਇਸ ਦੇ ਨਾਲ ਹੀ ਇਹ ਸਾਡਾ ਰਹਿਬਰ ਹੈ ਸਾਡਾ ਸਤਿਗੁਰੂ ਹੈ ਸਾਡਾ ਅਟੁੱਟ ਵਿਸ਼ਵਾਸ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੇ ਇਹ ਸਿੱਖ ਦੀ ਸੁਣਦਾ ਹੈ ਸਿੱਖ ਦੀ ਬੇਨਤੀ ਨੂੰ ਪ੍ਰਵਾਨ ਵੀ ਕਰਦਾ ਹੈ ਬਸ ਸਿੱਖ ਦੀ ਆਸਥਾ ਸਿੱਖ ਦੇ ਸ਼ਰਧਾ ਸਿੱਖ ਦਾ ਵਿਸ਼ਵਾਸ ਕਵੀ ਨਿਹਾਲ ਸਿੰਘ ਵਾਂਗੂ ਮੌਕ ਤੋਂ ਭਰੋਸੋ ਇਕ ਗ੍ਰੰਥ ਮਹਾਰਾਜ ਪਰ ਸਿੱਖ ਦਾ ਭਰੋਸਾ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਉੱਤੇ ਹੋਣਾ ਚਾਹੀਦਾ ਹੈ। ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ ਸਮੁੱਚੀ ਬਾਣੀ ਦਾ ਇੱਕ ਇੱਕ ਲਫ਼ਜ਼ ਇੱਕ ਇੱਕ ਅੱਖਰ ਸਾਡੇ ਲਈ ਸਤਿਕਾਰਤ ਪ੍ਰੇਰਨਾ ਸਰੋਤ ਹੈ। ਔਰ ਅੱਜ ਦੇ ਨੌਜਵਾਨ ਵਰਗ ਨੂੰ ਖਾਸ ਤੌਰ ਦੇ ਉੱਤੇ ਜਿਹੜਾ ਸਿੱਖ ਨੌਜਵਾਨ ਹੈ। ਜੋ ਜਿੱਕ ਬੇਚੈਨੀ ਦੇ ਆਲਮ ਦੇ ਵਿੱਚ ਗੁਜ਼ਰ ਰਿਹਾ ਹੈ। ਜੋ ਇੱਕ ਅਜੀਬ ਜੀ ਹਾਲਾਤ ਜਿਹੜੀ ਹੈ ਉਹ ਮਹਿਸੂਸ ਹੋਇਆ ਆਪਣੇ ਨਾਲ ਦੇਖਦਾ ਠੱਗਿਆ ਠੱਗਿਆ ਮਹਿਸੂਸ ਕਰ ਰਿਹਾ ਜੇ ਕੋਈ ਰਸਤਾ ਨਹੀਂ ਨਾ ਨਜ਼ਰ ਆ ਰਿਹਾ ਕੋ ਸਮਝ ਨਹੀਂ ਆ ਰਹੀ ਕਿਧਰ ਜਾਈਏ ਕਿਧਰ ਨਾ ਜਾਈਏ ਤਾਂ ਮੈਂ ਇਹੋ اپੀਲ ਕਰਾਂਗਾ ਕਿ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਪੱਲਾ ਫੜ ਲਓ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੇ ਤੁਹਾਡੀ ਜੀਵਨ ਨैया ਨੂੰ ਜਿਹੜਾ ਹੈ ਉਹ ਪਾਰ ਲੈ ਜਾਣਾ ਔਰ ਤੁਸੀਂ ਇੱਕ ਖੂਬ ਸੂਰਤ ਅਮਲ ਵਾਲਬਦ ਹੋਗੇ ਤੇ ਆਪਣੀਆਂ نسلਾਂ ਲਈ ਬਿਹਤਰ ਜਿਹੜਾ ਹੈ ਉਹ ਸੰਕਲਪ ਵਿਕਲਪ ਛੱਡ ਕੇ ਜਾਓਗੇ ਤੇ ਜੇ ਅਸੀਂ ਅੱਜ ਦੇ ਦੌਰ ਦੇ ਵਿੱਚ ਕਾਮਯਾਬੀਆਂ ਵੱਲ ਨਾ ਵਧੇ ਕਾਮਯਾਬੀਆਂ ਹਾਸਲ ਨਾ ਕੀਤੀਆਂ ਔਰ ناکਾਮ ਸਾਹਿਬ ਹੀ ਬੇਚੈਨ ਹੀ ਜ਼ਿੰਦਗੀ ਤੋਂ ਤੁਰ ਗਏ ਤੇ ਸਾਡੀਆਂ نسلਾਂ ਜਿਹੜੀਆਂ ਨੇ ਉਹ ਕਦੇ ਕਾਮਯਾਬੀ ਨੂੰ ਤੱਕ ਨਹੀਂ ਸਕਣਗੀਆਂ ਅੱਗੇ ਵਧਿਏ ਧੰਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਵਨ ਬਾਣੀ ਦੇ ਲੜ ਲੱਗੀਏ ਸਬਤ ਸੁਰਤ ਹੋਈਏ ਦਸਤਾਰ ਤਾਰੀ ਹੋਈਏ ਔਰ ਹਰ ਸਿੱਖ ਚਾਹੇ ਉਹ ਬੀਬੀ ਹੈ ਬਜ਼ੁਰਗ ਹੈ ਬੱਚਾ ਹੈ ਨੌਜਵਾਨ ਹੈ ਉਹ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਦੇ ਲਾਲ ਰੱਗ ਕੇ ਆਪਣਾ ਲੋਕ ਸੁਖੀ ਤੇ ਪਰਲੋਕ ਸੁਹਿਲਾ ਕਰ ਸਕਦਾ ਹੈ ਔਰ ਕਰਨ ਦਾ ਯਤਨ ਕਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ